ਜਿਲ੍ਹਾ tarn taran ਦੇ ਪਿੰਡਾਂ ਵਿੱਚ ਬਾਰਿਸ਼ ਦਾ ਭਾਰੀ ਕਹਿਰ। tarn taran ਜ਼ਿਲ੍ਹੇ ਦੇ ਪਿੰਡ Baserke ਵਿੱਚ ਮੀਂਹ ਕਾਰਨ ਇੱਕ ਗਰੀਬ ਪਰਿਵਾਰ ਦਾ ਕੱਚਾ ਕਮਰਾ ਢਹਿ ਢੇਰੀ ਹੋ ਗਿਆ। ਮੰਦੀ ਦੇ ਹਾਲਾਤਾਂ ਵਿੱਚ ਇਹ ਗਰੀਬ ਪਰਿਵਾਰ ਨੂੰ ਹੁਣ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਪ੍ਰਸ਼ਾਸਨ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਜੋ tarn taran ਜ਼ਿਲ੍ਹੇ ਵਿੱਚ ਬਾਰਿਸ਼ ਹੋਈ ਹੈ, ਸਰਹੱਦੀ ਏਰੀਏ ਵਿੱਚ ਕਾਫੀ ਕਮਰਿਆਂ ਦਾ ਨੁਕਸਾਨ ਅਤੇ ਫਸਲਾਂ ਦਾ ਨੁਕਸਾਨ ਹੋਇਆ ਹੈ ਅਤੇ ਕਈਆਂ ਦੇ ਕਮਰੇ ਤਾਂ ਇੰਨੇ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਸਨ ਜੋ ਢਹਿ ਢੇਰੀ ਹੋ ਗਏ। ਉੱਥੇ ਹੀ ਉਹਨਾਂ ਪਰਿਵਾਰਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸਾਡੀ ਇਹ ਪੂਰਤੀ ਨੂੰ ਪੂਰਾ ਕੀਤਾ ਜਾਵੇ। ਹਾਂਜੀ, ਕੀ ਨਾਂ ਭੈਣ ਜੀ ਤੁਹਾਡਾ?
ਕੋਮਲ।
ਕਿਹੜਾ ਪਿੰਡ ਜੀ?
ਬਸ।
ਤੇ ਕਿੱਦਣ ਕਮਰਾ ਡਿੱਗਾ ਤੁਹਾਡਾ?
ਹਾਂਜੀ, ਕੱਲ੍ਹ।
ਕੱਲ੍ਹ ਮੀਂਹ ਪੈਣ ਕਾਰਨ ਡਿੱਗਾ?
ਹਾਂਜੀ।
ਤੇ ਕਿੰਨੇ ਚਿਰ ਤੋਂ ਇਸ ਕਮਰੇ ਦੇ ਵਿੱਚ ਰਹਿ ਰਹੇ ਹੋ?
ਕੋਈ ਵੀਹ ਪੱਚੀ ਸਾਲ।
ਅੱਛਾ, ਤੇ ਕਿੰਨੇ ਕਮਰੇ ਤੁਹਾਡੇ?
ਹਾਂਜੀ, ਦੋ।
ਦੋ, ਇੱਕ ਪੱਕਾ ਹੈ?
ਹਾਂਜੀ।
ਉਹਦੇ ਵਿੱਚ ਕੌਣ ਰਹਿੰਦਾ?
ਉਹ 'ਚ ਭੈਣ ਤੇ ਭਰਾ।
ਅੱਛਾ।
ਭਰਾ ਤੇ ਭਰਜਾਈ। ਉਹਨਾਂ ਦੇ ਇੱਕ।
ਤੇ ਅੱਛਾ, ਕਿੰਨੇ ਬੱਚੇ ਉਹਨਾਂ ਦੇ? ਤੇ ਜਦੋਂ ਕਮਰਾ ਡਿੱਗਾ ਤੁਸੀਂ ਕਿੱਥੇ ਸੀ?
ਅਸੀਂ ਆਸਾ ਪਾਸਾ ਕੀਤਾ ਸੀ, ਉਦੋਂ ਮੰਮੀ ਹੁਣੀ ਕਿਤੇ ਗਏ ਸੀ ਤੇ ਮੈਂ ਅਚਾਨਕ ਇਹਨਾਂ ਵੱਲ ਬੈਠੀ ਸੀ।
ਤੁਸੀਂ ਮੰਨਦੇ ਹੋ ਵੀ ਜੇ ਕਿਤੇ ਉਹ ਤੁਸੀਂ ਵੀ ਉਸ ਟਾਈਮ ਵਿੱਚ ਹੁੰਦੇ ਤੇ ਨੁਕਸਾਨ ਹੋ ਸਕਦਾ ਸੀ?
ਹਾਂਜੀ, ਮੰਨਦੇ ਹਾਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਨੂੰ ਇਹੀ ਕਿਹਾ ਜਾਂਦਾ ਹੈ ਕਿ ਸਾਡੇ ਕਮਰਾ ਪਾਇਆ ਜਾਵੇ।
ਕੀ ਨਾਂ ਵੀਰ ਜੀ?
ਮਨਪ੍ਰੀਤ।
ਕਿਹੜਾ ਪਿੰਡ ਆ?
ਬਾਸਰ।
ਤੇ ਕੀ ਮੁਸ਼ਕਲ ਆ ਰਹੀ ਆ?
ਮੁਸ਼ਕਲ ਭਾਜੀ ਇਹੋ ਹੈ ਕਿ ਮਾਤੜ ਬੰਦੇ ਦਿਹਾੜੀ ਧੱਪਾ ਕਰਨਾ ਪੈਂਦਾ, ਮਸਾਂ ਘਰ ਦਾ ਸਰਕਲ ਚੱਲਦਾ ਤੇ ਦੋ ਤਿੰਨ ਇੱਧਰ ਜੀ ਮੰਨ ਲਓ ਪਰਿਵਾਰ, ਦੋ ਕਮਰੇ ਆ, ਮੇਰਾ ਵੀ ਛੋਟਾ ਜਿਹਾ ਪਰਿਵਾਰ ਆ, ਇੱਧਰ ਬੇਬੇ ਬਾਪੂ ਤੇ ਗੁੜੀਆ ਹੁੰਦੀ।
ਹੂੰ। ਹੂੰ। ਹੂੰ।
ਤੇ ਮੰਨ ਲਓ ਕੋਠੇ ਦੇ ਹਾਲਾਤ ਤੁਸੀਂ ਵੇਖ ਨਹੀਂ ਡਏ।
ਹੂੰ।
ਸਰਕਾਰੀ ਮਨਜ਼ੂਰ ਹੁੰਦਾ ਆਂਦੇ ਹੋਇਆ ਹੈ, ਉਹ ਕੰਪਲੀਟ ਨਹੀਂ ਹੋਣ ਡੇ ਜਿਹੜੇ ਪਾਉਂਦੇ ਆ।
ਹੂੰ। ਅੱਛਾ।
ਕੰਪਲੀਟ ਹੋਣਗੇ, ਉਹਦੇ ਬਾਅਦ ਝਾਕ ਹੈਗੀ ਆ ਕਿ ਪਾ ਕੇ ਦੇਣਗੇ।
ਹੂੰ।
ਸਰਕਾਰੀ ਕੋਠਾ ਮੰਨ ਲਓ ਆਇਆ ਹੈ, ਇਹ ਹੁਣ ਪਤਾ ਨਹੀਂ ਆਇਆ ਹੈ ਜਾਂ ਨਹੀਂ, ਪਰ ਹਾਲਾਤ ਵੇਖ ਲਓ। ਕੋਈ ਸਰਪੰਚ ਸਾਹਿਬ ਕਹਿੰਦੇ ਆ ਕਿ ਕੋਈ ਹੱਲ ਹੋਊਗਾ ਜ਼ਰੂਰ, ਤੇ ਇੱਦਾਂ ਹੀ ਬਸ ਬੇਬੇ ਬਾਪੂ ਅਚਾਨਕ ਘਰੇ ਨਹੀਂ ਹੈਗੇ। ਬਾਰਿਸ਼ ਹੋਈ ਤਿੰਨ ਚਾਰ ਘੰਟੇ, ਸਾਰਾ ਵਿੱਚੋਂ ਹੀ ਆਪਣੇ ਆਪ ਹੀ ਲਿਫ ਗਿਆ। ਜੇ ਮੰਨ ਲਓ ਥੱਲੇ ਹੋਣ ਤੇ ਫਿਰ ਤਾਂ ਤੁਸੀਂ ਕਹਿੰਦੇ ਨੁਕਸਾਨ ਹੀ ਹੈ, ਤੇ ਮਾਤੜ ਬੰਦੇ ਆ, ਦਿਹਾੜੀ ਧੱਪਾ ਕਰੀਦਾ ਤੇ ਮਸਾਂ ਸੂਤਰ ਹੀ ਆਉਂਦਾ ਮਹਿੰਗਾਈ ਦੇ ਹਿਸਾਬ ਨਾਲ। ਇਹ ਮੇਰੀ ਬੇਨਤੀ ਹੈ ਸਰ, ਕੋਈ ਸੱਜਣ ਦਾਨੀ ਜਾਂ ਉਹ ਮਦਦ ਸਾਡੀ ਕਰਨ, ਬੜਾ ਧੰਨਵਾਦ ਹੋਊਗਾ। ਤੇ ਜਾਂ ਫਿਰ ਸਰਕਾਰ ਨੂੰ ਬੇਨਤੀ ਹੈ ਕਿ ਇੱਕ ਸਾਨੂੰ।
ਹਾਂਜੀ, ਸਾਡਾ ਪਿੰਡ Baserke, ਰਾਜ ਸਿੰਘ ਮੇਰਾ ਨਾਂ ਹੈ। ਸਾਨੂੰ ਇਹ ਅਪੀਲ ਆ ਵੀ ਤੁਹਾਨੂੰ ਇਹ ਆ ਵੀ ਸਰਕਾਰ ਅੱਗੇ ਕਿ ਸਾਡਾ ਕਮਰਾ ਡਿੱਗ ਪਿਆ ਮੀਂਹ ਦੇ ਨਾਲ, ਸਾਡਾ ਸਮਾਨ ਸਮੂਨ ਸਾਰਾ ਟੁੱਟ ਭੱਜ ਗਿਆ। ਸਾਨੂੰ ਸਾਡੀ ਬੇਨਤੀ ਸੁਣੋ, ਸਾਨੂੰ ਕੋਠਾ ਪਾ ਕੇ ਦਿਓ ਮਾੜੇ।
ਸਰਕਾਰ ਵੱਲੋਂ
ਸਰਕਾਰ ਵੱਲੋਂ ਸਾਨੂੰ ਇਹ ਚਾਹੀਦਾ ਮਾਇਆ, ਜੋ ਵੀ ਭੈਣ ਭਾਈ ਬਾਹਰ ਗਿਆ ਸਾਡੇ ਵਾਸਤੇ ਸਾਡੀ ਅਪੀਲ ਆ ਕਿ ਸਾਡੀ ਮਦਦ ਕਰੋ ਥੋੜ੍ਹੀ ਬਹੁਤੀ।
ਸੱਜਣਾ ਮਿੱਤਰਾਂ ਨੂੰ ਜਿਹੜਾ ਮਦਦ ਕਰਨ।